ਹੈਗੀ ਆ ਭਾਈ ਕਾਪੀ, ਉਹ ਕਾਪੀ ਹੈਗੀ ਆ, ਹੈਗੀ ਆ ਕਾਪੀ। ਆਹੋ, ਆਇਆ ਤੂੰ ਸਟੇਜ ਚੜਾ ਤੂੰ, ਤੂੰ ਰਹਿ ਛੱਡ ਪਰੇ ਤੂੰ ਜਦ।
ਸਟੇਟਮੈਂਟ ਲੈਣੀ ਆ? ਆਇਆ ਪਰ ਪੁਲਿਸ ਨੇ ਸੁਣਿਆ ਕੀ ਕਹਿਣਾ। ਬਸ ਸ਼ਾਂਤ ਨਾ ਖੜੋ, ਨਾਅਰੇਬਾਜ਼ੀ ਸ਼ੁਰੂ ਕਰ।
ਮੁਰਦਾਬਾਦ। ਜਗਰਾਉਂ ਦੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਗਰਾਉਂ ਦਾ ਐਸਐਚਓ ਸਦਰ ਦਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਦਰ ਜਗਰਾਉਂ ਦਾ ਐਸਐਚਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭੈਣ ਤੇ ਭਰਾਵੋ, ਜਿਹੜਾ ਆਪਾਂ ਅੱਜ ਥਾਣਾ ਘੇਰਿਆ ਵਾ, ਥਾਣਾ ਘੇਰਨ ਦੀ ਪ੍ਰੋਬਲਮ ਇਹ ਆ, ਪਹਿਲਾਂ ਵੀ ਆਪਾਂ ਜਿਹੜਾ ਪਰਚਾ ਕਰਾਇਆ ਵੀ ਜਦੋਂ ਬਾਬਾ ਦੀ ਉਂਗਲ ਕੱਟੀ ਗਈ ਸੀ, ਉਦੋਂ ਵੀ ਆਪਾਂ ਧਰਨਾ ਹੀ ਲਾਇਆ ਸੀਗਾ, ਫੇਰ ਉਹਨਾਂ ਨੇ ਬਿਆਨ ਲਏ ਸੀਗੇ। ਤੇ ਹੁਣ ਅਸੀਂ ਜਿੰਨੀਆਂ ਵੀ ਜਥੇਬੰਦੀਆਂ ਸਾਡੇ ਨਾਲ ਜੁੜੀਆਂ ਨੇ, ਸਾਡੇ ਨਾਲ ਕਾਮਰੇਡ ਤਰਸੇਮ ਜੋਧਾ ਜੀ ਜਿਹੜੇ ਪੁਰਾਣੇ ਘੋਲਾਂ ਦੇ, ਬਹੁਤ ਲੜ ਰਹੇ ਨੇ ਚਿਰ ਤੋਂ, ਸਾਡੇ ਨਾਲੋਂ ਜ਼ਿਆਦਾ ਸੀਨੀਅਰ ਇਹ ਨੇ। ਤੇ ਜਿਹੜਾ ਆਪਾਂ ਇਹਦਾ ਇਨਸਾਫ ਲੈਣਾ, ਸੋਹੀਆਂ ਵਾਲਾ ਸਰਪੰਚ ਆ ਜਿਹੜਾ, ਮੈਨੂੰ ਉਧਰ ਕਹਿਣ ਲੱਗਿਆ, ਕਹਿੰਦਾ, ਕਾਮਰੇਡ ਜੀ, ਮੇਰੇ ਖਿਲਾਫ ਗੁੰਡਾਗਰਦੀ ਤਾਂ ਬਹੁਤ ਕਰਦੇ ਸੀ, ਨਾਅਰੇ ਲਾਉਂਦੇ ਸੀ, ਮੈਂ ਕਿਹਾ ਜੀ ਲਾਉਂਦੇ ਸੀ, ਵੀ ਹੁਣ ਤਾਂ ਪਰਚਾ ਦਰਜ ਹੋ ਗਿਆ, ਹੁਣ ਤਾਂ ਕੋਈ ਫਾਇਦਾ ਨਹੀਂ ਲਾਂਭਾ ਦੇਣ ਦਾ। ਕਹਿੰਦਾ, ਤੁਹਾਡੇ ਪਿੰਡ ਮੇਰੇ ਨਾਨਕੇ ਆ ਜੀ ਸੱਜਾਲ, ਤੁਸੀਂ ਮੇਰੇ ਖਿਲਾਫ ਨਾ ਕਰੋ, ਮੇਰੀ ਮਦਦ ਕਰੋ। ਅਸੀਂ ਕਿਹਾ, ਇਸ ਮਤਲਬ ਨਾਲ ਕੋਈ ਤੇਰਾ ਨਹੀਂ ਹੈ ਸਕੀਰੀ ਦਾ ਮਤਲਬ ਸਾਡਾ, ਚਾਹੇ ਤੇਰੇ ਨਾਨਕੇ ਆ ਸਾਡੇ ਪਿੰਡ, ਚਾਹੇ ਤੇਰੀ ਮਾਸੀ ਆ, ਚਾਹੇ ਭੂਆ, ਸਾਨੂੰ ਕੋਈ ਮਤਲਬ ਨਹੀਂ ਹੈ। ਅਸੀਂ ਤਾਂ ਜਿਹੜਾ ਸੱਚਾ ਬੰਦਾ ਉਹਦੀ ਮਦਦ ਕਰਨੀ ਆ, ਜਿਹਦਾ ਧੱਕਾ ਹੁੰਦਾ, ਜਿਹੜੇ ਬੰਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਖੜ੍ਹੇ ਆ, ਡਟ ਕੇ ਖੜ੍ਹੇ ਰਹਾਂਗੇ।
ਕੱਲੇ ਬਾਬੇ ਦੀ ਗੱਲ ਨਹੀਂ, ਕਿਸੇ ਹੋਰ ਵੀ ਧੱਕਾ ਕਿਤੇ ਹੁੰਦਾ, ਅਸੀਂ ਉੱਥੇ ਡਟ ਕੇ ਲੜਦੇ ਆਂ, ਲੜਦੇ ਰਹਾਂਗੇ। ਜੋ ਵੀ ਜਿੰਨਾ ਚਿਰ ਬਾਬੇ ਦਾ ਇਨਸਾਫ ਨਹੀਂ ਮਿਲਦਾ, ਜੋ ਅੱਜ ਫੈਸਲਾ ਸਾਡੇ ਜਥੇਬੰਦੀਆਂ ਲੈਣਗੀਆਂ, ਉਸ ਤੋਂ ਬਾਅਦ ਦਾ ਫੈਸਲਾ ਵੀ ਜਾਂ ਫਿਰ ਐਸਐਸਪੀ ਨੂੰ ਘੇਰਨਾ ਜਾਂ ਡਿਪਟੀ ਨੂੰ ਘੇਰਨਾ, ਉਹਦੇ ਨਾਲ ਚੱਲਾਂਗੇ ਅਸੀਂ। ਜਿੰਨੀ ਵੀ ਜੋਗੇ ਹੈਗੇ ਆ, ਸਾਡੀ ਜਥੇਬੰਦੀਆਂ, ਸਾਡੇ ਵੱਲੋਂ ਅਸੀਂ ਵੀ ਇਕੱਠ ਹੋਰ ਕਰਾਂਗੇ। ਜਿਹੜੇ ਬੰਦਿਆਂ ਨੂੰ ਅੱਜ ਪੈਰ ਤੇ ਨਹੀਂ ਕਿਹਾ, ਉਹਨਾਂ ਨੂੰ ਗਾਂਹ ਬਾਰੇ ਕਹਾਂਗੇ ਵੀ ਭਾਈ ਸਾਡੇ ਇਕੱਠ ਦੇ ਵਿੱਚ ਸਾਡੀ ਹਮਾਇਤ ਕਰੋ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਅੱਜ ਆਪਾਂ ਜੋ ਪਿੰਡ ਸੋਹੀਆਂ ਦੇ ਵਿੱਚ ਇੱਕ ਗੁੰਡਾਗਰਦੀ ਗਰੋਹ ਤਿਆਰ ਕੀਤਾ, ਜਿਹੜਾ ਇਹ ਗਰੋਹ ਤਿਆਰ ਕੀਤਾ, ਇਹ ਸਾਡੇ ਕਿਰਤੀ ਲੋਕਾਂ ਤੇ ਬੜਾ ਵੱਡਾ ਹਮਲਾ ਕਰ ਰਿਹਾ। ਇਹਦਾ ਸਾਰਾ ਇਹ ਚੱਲਦਾ ਕਿੱਥੋਂ ਆ, ਇਹਨੂੰ ਤੋਰਨ ਵਾਲਾ ਕੌਣ ਆ, ਇਹ ਤੇ ਵਿਚਾਰ ਕਰਨੀ ਬਣਦੀ ਆ। ਇਹ ਜਿਹੜਾ ਲਿਖਿਆ ਹੋਇਆ ਸਦਰ ਥਾਣਾ ਜਗਰਾਉਂ, ਇਹ ਜਿਹੜੀ ਵਰਦੀ ਖਾਕੀ ਪਾਈ ਆ ਇਹਨਾਂ ਲੋਕਾਂ ਦੇ, ਇਹ ਵਰਦੀ ਕਿਹੜੀ ਆ? ਇਹ ਵਰਦੀ ਇਹ ਆ ਵੀ ਕਾਨੂੰਨ ਦੀ ਰਾਖੀ ਕਰਨੀ ਆ। ਜਿੱਥੇ ਕੋਈ ਗੁੰਡਾਗਰਦੀ ਗਰੋਹ ਤਿਆਰ ਹੁੰਦਾ, ਉਹਨੂੰ ਨੱਥ ਪਾ ਕੇ ਨਿਮੇੜਨਾ, ਉਹ ਗਰੋਹ ਨੂੰ ਖਤਮ ਕਰਨਾ। ਪਰ ਇੱਥੇ ਉਲਟ ਹੋ ਰਿਹਾ ਅੱਜ। ਅੱਜ ਪੰਜਾਬ ਦੇ ਵਿੱਚ ਜਿਹੜੇ ਮਰਜ਼ੀ ਇਲਾਕੇ 'ਚ ਚਲੇ ਜਾਓ, ਉਹ ਜਿਹੜਾ ਗੁੰਡਾ ਗਰੋਹ ਆ, ਉਹਦੀਆਂ ਤਾਰਾਂ ਕਿੱਥੇ ਜਾ ਕੇ ਮਿਲਦੀਆਂ ਨੇ? ਜਿਹੜੇ ਮਰਜ਼ੀ ਇਲਾਕੇ ਦੀ ਗੱਲ ਕਰ ਲਓ। ਇਹ ਜਿਹੜੀ ਵਰਦੀ ਪਾਈ ਸੀ, ਜਿਹੜਾ ਸਾਡਾ ਕਾਨੂੰਨ ਬਣਿਆ ਸੀ, ਜਿਹੜੀ ਇਹ ਸਾਡਾ ਸੰਵਿਧਾਨ ਬਣਿਆ ਸੀ, ਆਹ ਸੰਵਿਧਾਨ ਦੀਆਂ ਧੱਜੀਆਂ ਜਿਨ੍ਹਾਂ ਨੇ ਰਾਖੀ ਕਰਨੀ ਸੀ, ਉਹ ਡਬਲ ਉਡਾ ਰਹੇ ਨੇ। ਸਾਨੂੰ ਸਿਖਾਉਂਦੇ ਨੇ, ਜੇ ਅਸੀਂ ਕੋਈ ਗੱਲ ਕਰਦੇ ਆ ਵੀ ਤੁਹਾਨੂੰ ਕਾਨੂੰਨ ਦਾ ਪਤਾ, ਕਾਨੂੰਨ ਕੀ ਹੁੰਦਾ, ਇਹ ਸਾਨੂੰ ਸਿਖਾਉਣ ਵਾਸਤੇ ਬੈਠੇ ਨੇ। ਕਾਨੂੰਨ ਜਿਹੜੀ ਵਰਦੀ ਪਾਈ ਆ ਤੁਹਾਡੇ ਤੇ, ਉਹ ਵਰਦੀ ਕਹਿੰਦੀ ਕੀ ਆ? ਇਹ ਸਾਨੂੰ ਜਵਾਬ ਦਿਓ ਲੋਕਾਂ ਨੂੰ। ਵਰਦੀ ਐਵੇਂ ਨਹੀਂ ਹੈ, ਵਰਦੀ ਦਾ ਕੋਈ ਨਿਯਮ ਆ। ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਇਹ ਵਰਦੀ ਉਸ ਤਰ੍ਹਾਂ ਪਵਿੱਤਰ ਆ, ਇਹ ਪਵਿੱਤਰ ਵਰਦੀ ਆ। ਇਹਨੂੰ ਦੋਸ਼ੀ ਕਿਹਨੇ ਬਣਾਇਆ? ਇਹ ਲੋਕਾਂ ਨੇ ਪਾ ਕੇ ਇਹਨੂੰ ਦੋਸ਼ੀ ਬਣਾਤਾ। ਇਹ ਵਿਚਾਰ ਕਰਨੀ ਬਣਦੀ ਆ। ਭਰਾਵੋ, ਇਹ ਕਾਫੀ ਦਿਨ ਤੋਂ ਚਰਚਾ ਦਾ ਵਿਸ਼ਾ, ਮੈਂ ਆਮ ਯੂਟਿਊਬ ਨਾਲ ਸਾਥੀਆਂ ਨਾਲ ਜੁੜਿਆ ਹੋਇਆ। ਅੱਜ ਜਿੰਨੇ ਪ੍ਰੈਸ ਵਾਲੇ ਆ ਵੀਰ, ਇਹ ਮੇਰੇ ਸਾਰੇ ਨਾਲ ਜੁੜੇ ਹੋਏ ਆ। ਇਹ ਕਾਫੀ ਲੰਮਾ ਚਰਚਾ ਦਾ ਵਿਸ਼ਾ ਸੋਹੀਆਂ ਦਾ ਚੱਲ ਰਿਹਾ, ਪਰ ਇਹਨੂੰ ਇਸ ਚਰਚਾ ਅਸੀਂ ਤਾਂ ਸੁਣ ਲਈ, ਪਰ ਇਸ ਥਾਣੇ ਨੇ, ਇਸ ਮੁਖੀ ਨੇ ਉਹ ਚਰਚਾ ਨਹੀਂ ਸੁਣੀ।
ਵੀ ਉੱਥੇ ਗੁੰਡਾਗਰਦੀ ਹੋ ਰਹੀ ਆ, ਮੈਂ ਉਹ ਤੇ ਕੋਈ ਐਕਸ਼ਨ ਕਰਨਾ, ਮੇਰੀ ਜ਼ਿੰਮੇਵਾਰੀ ਬਣਦੀ ਆ। ਇੱਥੇ ਦੇ ਐਸਐਚਓ ਦੀ ਤਨਖਾਹ ਪਤਾ ਕਿੰਨੀ ਆ? ਮੈਂ ਇੱਥੇ ਬੈਠਾ ਸੀ, ਕਿਸੇ ਮਸਲੇ 'ਚ ਆਇਆ ਸੀ ਸਰਜੀਤ ਕੋਲੇ। ਸਰਜੀਤ ਨੇ ਆਪ ਕਿਹਾ, ਕਹਿੰਦਾ ਸਾਡੀ ਲੱਖ ਰੁਪਈਆ ਤਨਖਾਹ ਵਾ, 1 ਲੱਖ ਰੁਪਈਆ ਸਾਡੀ ਤਨਖਾਹ, ਅਸੀਂ ਲੋਕਾਂ ਨੂੰ ਇਨਸਾਫ ਦੇਣ ਵਾਸਤੇ ਬੈਠੇ ਆ। ਆਹ ਇਨਸਾਫ ਆ, ਆਹ ਜਿਹੜੇ ਅਸੀਂ ਬੈਠੇ ਆ ਦਰਾਂ ਦੇ ਵਿੱਚ ਤੇਰੇ, ਇਹ ਇਨਸਾਫ ਦੇਣ ਵਾਸਤੇ ਤੇਰੇ ਮਤਲਬ ਸਾਡੇ ਨਾਲ ਤੂੰ ਗੱਲਾਂ ਕਹਿ ਸੀ ਮੇਰੀ ਲੱਖ ਰੁਪਈਆ ਤਨਖਾਹ, ਉਹ ਤੇਰੀ ਤਨਖਾਹ ਕਿੱਥੋਂ ਆਉਂਦੀ ਆ? ਉਹ ਤਨਖਾਹ ਦੇਣ ਵਾਲਾ ਕੌਣ ਆ? ਸਾਡੇ ਲੋਕਾਂ
ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ, ਮੇਰੀਓ ਭੈਣੋ, ਬਜ਼ੁਰਗੋ, ਮਾਤਾਓ, ਅੱਜ ਦੇ ਇਸ ਰੋਸ ਧਰਨੇ ਵਿੱਚ ਇੱਕ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਵਿੱਚ ਇਕੱਠੇ ਜੁੜੇ ਆ। ਸਭ ਤੋਂ ਪਹਿਲਾਂ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਾਂ ਦੋ ਤਿੰਨ ਨਾਅਰੇ ਲਾ ਲਈਏ। ਮੈਨੂੰ ਲੱਗਦਾ ਵੀ ਜਿੰਨੇ ਤੁਸੀਂ ਨਾਅਰੇ ਲਾਏ ਆ, ਜਿਹੜੇ ਗੁੰਗੀ ਬੋਲੀ ਅੰਦਰ ਪੁਲਿਸ ਖੜੀ ਆ ਤੇ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਅਸੀਂ ਨਾਅਰਾ ਲਾਉਂਦੇ ਆ ਤੇ ਬਾਹਾਂ ਸਾਡੀਆਂ, ਜੇ ਇਨਸਾਫ ਲੈਣਾ ਤੇ ਸਾਡੇ ਚਿਹਰਿਆਂ ਤੇ ਗੁੱਸਾ ਹੋਵੇ। ਅਸੀਂ ਇਹ ਜਿਹੜੇ ਚਾਹੇ ਕੰਗ ਹੋਵੇ, ਚਾਹੇ ਮਲੰਗ ਹੋਵੇ, ਚਾਹੇ ਕੋਈ ਹੋਰ ਐਮਪੀ ਹੋਵੇ, ਇਹਨਾਂ ਨੇ ਹਮੇਸ਼ਾ ਧੱਕੇ ਕੀਤੇ ਤੇ ਧੱਕੇ ਦੇ ਖਿਲਾਫ ਤੁਸੀਂ ਲੜੇ ਹੋ। ਇਸ ਲਈ ਨਾਅਰਾ ਲਾਈਏ ਆਪਾਂ। ਅਸੀਂ ਉਹਦਾ ਪਹਿਲਾਂ ਵੀ ਜਵਾਬ ਦਿੱਤਾ ਸੀ ਤੇ ਹੁਣ ਵੀ ਜਵਾਬ ਦੇਣਾ। ਇਹ ਜਵਾਬ ਦੇਣਾ ਏਕੇ ਦੇ ਨਾਲ। ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਗਰਾਉਂ ਥਾਣੇ ਦਾ ਐਸਐਚਓ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੀੜਤ ਪਰਿਵਾਰ ਨੂੰ ਇਨਸਾਫ ਨਾ ਦੇਣ ਵਾਲਾ ਐਸਐਚਓ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਦੀ ਰਾਖੀ ਕਰਨ ਵਾਲਾ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਨੂੰ ਪਨਾਹ ਦੇਣ ਵਾਲਾ ਐਸਐਚਓ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਨੂੰ ਪਨਾਹ ਦੇਣ ਵਾਲਾ ਐਸਐਚਓ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਐਚਓ ਦੀ ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਾਂਗੇ, ਲੜਾਂਗੇ, ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤਾਂ ਸੰਘਰਸ਼ਾਂ ਨਾਲ ਲੜਾਂਗੇ, ਲੜਾਂਗੇ, ਸੰਘਰਸ਼ ਲਵਾਂਗੇ ਏਕੇ ਨਾਲ। ਬਹੁਤ ਹੀ ਸਤਿਕਾਰਯੋਗ ਮੇਰੀਓ ਭੈਣੋ, ਵੀਰੋ, ਬਜ਼ੁਰਗੋ, ਅੱਜ ਇੱਕ ਬਹੁਤ ਹੀ ਗੰਭੀਰ ਜਿਹੜੇ ਵਿਸ਼ੇ ਦੇ ਉੱਤੇ ਇਕੱਠੇ ਹੋਏ ਆ, ਕਿਉਂਕਿ ਸੋਹੀਆਂ ਪਿੰਡ ਦਾ ਜਿਵੇਂ ਉੱਥੇ ਸਰਕਾਰ ਦੀ ਸ਼ਹਿ ਦੇ ਉੱਤੇ ਜਿਹੜਾ ਇੱਥੋਂ ਦਾ ਹਲਕਾ ਦਾਖਾ ਦਾ ਜਿਹੜਾ ਹਲਕਾ ਇੰਚਾਰਜ ਲਾਇਆ, ਜਦੋਂ ਆਮ ਆਦਮੀ ਪਾਰਟੀ ਦੀ 2022 ਦੇ ਵਿੱਚ ਹਨੇਰੀ ਚੱਲੀ, ਇੱਕ ਬਦਲਾਅ ਦੀ ਨੀਤੀ, ਅਸੀਂ ਵੀ ਜਿੰਨੇ ਬੈਠੇ ਆ, ਮੈਨੂੰ ਲੱਗਦਾ ਵੀ 98% ਵੋਟਾਂ ਅਸੀਂ ਵੀ ਆਮ ਆਦਮੀ ਪਾਰਟੀ ਨੂੰ ਪਾਈਆਂ ਹੋਣਗੀਆਂ। ਇਹ ਕੇ ਪਾਈਆਂ ਹੋਣਗੀਆਂ ਵੀ ਕਿ ਅਕਾਲੀਆਂ ਨੇ ਸਾਡੇ ਪੰਜਾਬ ਨੂੰ ਲੁੱਟਿਆ, ਕਾਂਗਰਸੀਆਂ ਨੇ ਸਾਡੇ ਪੰਜਾਬ ਨੂੰ ਲੁੱਟਿਆ, ਕਿ ਸ਼ਾਇਦ ਇਹ ਤੀਜੀ ਧਿਰ ਆ ਕੇ ਸਾਡਾ ਕੁਛ ਸਵਾਰ ਦੇਵੇਗੀ। ਪਰ ਉਹ ਹਨੇਰੀ ਦੇ ਵਿੱਚ ਹੋਰ ਸਾਰੇ ਨਿਕੰਮੇ ਤੋਂ ਨਿਕੰਮਾ, ਜਿਹੜਾ ਕੋਈ ਪਿੰਡਾਂ ਵਿੱਚ ਨਹੀਂ ਗਿਆ ਸੀ, ਉਹ ਵੀ ਐਮਐਲਏ ਬਣਿਆ। ਪਰ ਜਿਹੜੀ ਇੰਨੀ ਹਨੇਰੀ ਦੇ ਵਿੱਚ ਹਾਰ ਗਿਆ, ਜਿਹੜਾ ਲੋਕਾਂ ਨੇ ਨਕਾਰਤਾ ਕਿ ਤੂੰ ਸਾਡਾ ਨੇਤਾ ਨਹੀਂ, ਤੂੰ ਸਾਡਾ ਲੀਡਰ ਨਹੀਂ, ਤੇ ਅੱਜ ਉਹ ਥਾਣਿਆਂ ਦੇ ਵਿੱਚ ਹਲਕਾ ਇੰਚਾਰਜ ਲਾ ਕੇ ਤੇ ਗੁੰਡਾਗਰਦੀ ਕਰਾਵੇ। ਬਸ ਤੋਂ ਬਾਹਰ ਆ ਭਗਵੰਤ ਮਾਨ ਪਤਾ ਨਹੀਂ ਕਿਹੜੀ ਗੂੜ੍ਹੀ ਨੀਂਦ ਸੁੱਤਾ ਪਿਆ ਕਿ ਥੱਲੇ ਦਿਖਦਾ ਨਹੀਂ ਕਿ ਪਿੰਡਾਂ ਦੇ ਅੰਦਰ ਕਿਵੇਂ ਧੜੇ ਬਣਾ ਕੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਲੁੱਟਿਆ ਤੇ ਕੁੱਟਿਆ ਜਾ ਰਿਹਾ। ਮੈਂ ਤੁਹਾਨੂੰ ਥੋੜ੍ਹੀ ਗੱਲ ਆ ਪਿੰਡ ਸੋਹੀਆਂ ਦੀ ਸੀ। ਸ਼ੇਰਪੁਰ ਬਲਾਕ ਦੇ ਵਿੱਚ ਮੈਂ ਬੀਡੀਪੀਓ ਨੂੰ ਅਸੀਂ ਸਾਥੀ ਪ੍ਰਕਾਸ਼ ਨਾਲ ਅਸੀਂ ਮਿਲਣ ਚਲੇ ਗਏ ਤੇ ਉਹ ਬੜੇ ਪਿਆਰ ਨਾਲ ਬੀਡੀਓ ਕਹਿਣ ਲੱਗਿਆ, ਕਹਿੰਦਾ ਜੇ ਮੰਗ ਲੈਣੀ ਆ, ਜੇ ਕੰਮ ਲੈਣਾ ਤਾਂ ਤੁਸੀਂ ਕੰਗ ਕੋਲ ਚਲੇ ਜਾਓ। ਤੇ ਅਸੀਂ ਕਿਹਾ ਵੀ ਤੂੰ ਐਸਐਚਓ ਇੱਥੇ ਬੀਡੀਪੀਓ ਕਾਹਦਾ ਬੈਠਾ, ਤੇ ਫਿਰ ਤੂੰ ਚੱਲ ਘਰ ਨੂੰ, ਤੇ ਫਿਰ ਤੈਨੂੰ 1.5-1.5 ਲੱਖ ਰੁਪਈਆ ਤਨਖਾਹ ਕਿਉਂ ਲਈ, ਜੇ ਕੰਮ ਹੀ ਦੇ ਸਕਦਾ, ਫਿਰ ਇਹ ਕੰਗ ਤੋਂ ਲੈ ਲਾਂਗੇ ਅਸੀਂ। ਤਾਂ ਬੀਡੀਪੀਓ ਨੂੰ ਗੱਲ ਨਹੀਂ ਆਈ ਤੇ ਅਸੀਂ ਧਰਨਾ ਦਿੱਤਾ ਉਹ ਕੰਗ ਦੇ ਖਿਲਾਫ।
ਸੋਹੀਆਂ ਵਾਲੇ ਸਰਪੰਚ ਨਾਲ ਹਮਦਰਦੀ ਰੱਖਣ ਵਾਲੀ ਸਦਰ ਜਗਰਾਉਂ ਦੀ ਪੁਲਿਸ ਮੁਰਦਾਬਾਦ। ਸਦਰ ਜਗਰਾਉਂ ਦੀ ਪੁਲਿਸ ਮੁਰਦਾਬਾਦ। ਸੋਹੀਆਂ ਦੇ ਦੋਸ਼ੀਆਂ ਨੂੰ ਮਦਦ ਕਰਨ ਵਾਲੀ ਸਦਰ ਪੁਲਿਸ ਮੁਰਦਾਬਾਦ। 24 ਦਿਨ ਤੋਂ ਦੋਸ਼ੀਆਂ ਨੂੰ ਨਾ ਫੜਨ ਵਾਲੀ ਪੁਲਿਸ ਮੁਰਦਾਬਾਦ। 20 ਦਿਨ ਤੋਂ ਦੋਸ਼ੀਆਂ ਨੂੰ ਨਾ ਫੜਨ ਵਾਲੀ ਪੁਲਿਸ ਮੁਰਦਾਬਾਦ। ਦੋਸ਼ੀਆਂ ਦੇ ਪੁਲਿਸ ਦੀ ਮਿਲੀ ਭੁਗਤ ਮੁਰਦਾਬਾਦ। ਦੋਸ਼ੀਆਂ ਦੇ ਪੁਲਿਸ ਦੀ ਮਿਲੀ ਭੁਗਤ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਦਰ ਜਗਰਾਉਂ ਦੀ ਪੁਲਿਸ ਮੁਰਦਾਬਾਦ। ਦੋਸ਼ੀਆਂ ਦੀ ਮਦਦ ਕਰਨ ਵਾਲੀ ਪੁਲਿਸ ਮੁਰਦਾਬਾਦ। 7 ਤਰੀਕ ਤੋਂ ਹੁਣ ਤੱਕ ਦੋਸ਼ੀਆਂ ਨੂੰ ਨਾ ਫੜਨ ਵਾਲੀ ਪੁਲਿਸ ਮੁਰਦਾਬਾਦ। ਪੀੜਤ ਪਰਿਵਾਰ ਨੂੰ ਇਨਸਾਫ ਨਾ ਦੇਣ ਵਾਲੀ ਸਦਰ ਪੁਲਿਸ ਮੁਰਦਾਬਾਦ। ਸੋਹੀਆਂ ਦੇ ਪੀੜਤ ਪਰਿਵਾਰ ਨੂੰ ਇਨਸਾਫ ਨਾ ਦੇਣ ਵਾਲੀ ਪੁਲਿਸ ਮੁਰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਸਤਿਕਾਰਯੋਗ ਮੇਰੇ ਭੈਣੋ ਤੇ ਮੇਰੇ ਵੀਰੋ, ਸੋਹੀਆਂ ਦੇ ਪੀੜਤ ਪਰਿਵਾਰ ਦੇ ਨਾਲ ਹਮਦਰਦੀ ਰੱਖਣ ਵਾਲੀਆਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਥੀ, ਲੋਕ ਘੋਲਾਂ ਦੇ ਆਗੂ, ਸਾਬਕਾ ਐਮਐਲਏ ਕੈਪਟਨ ਤਰਸੇਮ ਜੋਧਾ, ਇਸ ਮਕਸਦ ਲਈ ਤੁਹਾਡੇ ਥਾਂ ਇੱਥੇ ਆਏ ਆ। ਸਦਰ ਜਗਰਾਉਂ ਜਿਹੜੇ ਪੁਲਿਸ ਅਧਿਕਾਰੀ ਆ, ਇਹ ਆਪਦੀਆਂ ਦੋਸ਼ੀਆਂ ਦੇ ਪੱਖ 'ਚ ਭੁਗਤਣ ਦੇ ਪੁਖਤਾ ਸਬੂਤ ਨੇ।
ਜਦੋਂ ਦੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆਈ ਆ, ਇੱਕ ਉਹ ਟੁੱਟਿਆ ਜਿਹਾ ਐਸਪੀ ਜਿਹਨੂੰ ਕੁਲਵੰਤ ਸਿੰਘ ਆ, ਸਰਪੰਚ ਬਣ ਗਿਆ, ਉਹਨੇ ਸਾਰੇ ਪਿੰਡ ਦਾ ਜੀਣਾ ਹਰਾਮ ਕੀਤਾ ਹੋਇਆ ਵਾ। 2 ਸਾਲ ਪਹਿਲਾਂ ਸੁਧਾਰ ਬਲਾਕ ਦੇ ਵਿੱਚ ਮਨਰੇਗਾ ਵਰਕਰਾਂ ਨੂੰ ਪਰੇਸ਼ਾਨ ਕਰਦਾ ਸੀ। ਇਹਦਾ ਆਕਾ ਜਿਹੜਾ ਇੰਚਾਰਜ ਆ ਦਾਖੇ ਹਲਕੇ ਦਾ, ਉਹ ਇਹਦੀ ਪਿੱਠ ਤੇ ਸੀ। ਸੋਈਆਂ ਪਿੰਡ ਦੀਆਂ ਬੀਬੀਆਂ ਨੇ ਤੇ ਵਰਕਰਾਂ ਨੇ ਜਿਹੜਾ ਬੀਡੀਪੀਓ ਸੁਧਾਰ ਉਹਦੀ ਧੌਣ ਤੇ ਗੋਡਾ ਰੱਖ ਕੇ ਔਰ ਸਾਰੇ ਬਾਜ਼ਾਰ ਦੇ ਵਿੱਚ ਮਾਰਚ ਕਰਦੇ ਸੀ, ਇਨਸਾਫ ਲੈਂਦੇ ਸੀ। ਇਹ ਸਦਰ ਥਾਣਾ ਜਦੋਂ ਬਣਿਆ, ਸਭ ਤੋਂ ਪਹਿਲਾਂ ਧਰਨਾ ਵੀ ਹਿੱਸੋਵਾਲ ਦੇ ਲਾਇਆ ਸੀ ਇੱਥੇ। ਦਾਜ ਦਾ ਕੇਸ ਸੀ, ਮੀਰਪੁਰ ਹਾਂਸ ਦੇ ਦੋਸ਼ੀ ਦੇ ਖਿਲਾਫ ਪਰਚਾ ਦਰਜ ਹੋਇਆ ਸੀ ਦਾਜ ਦਾ। ਉਦੋਂ ਰਸਪਾਲ ਸਿੰਘ ਢੀਂਡਸਾ ਜੀ ਇੰਸਪੈਕਟਰ ਸੀ। ਉਸ ਤੋਂ ਬਾਅਦ ਇਹ ਮੌਕਾ ਦਿੱਤਾ ਸਾਨੂੰ ਸਦਰ ਪੁਲਿਸ ਜਗਰਾਉਂ ਨੇ। ਸਾਡਾ ਧਰਨੇ ਮਾਰਨਾ ਕੋਈ ਸ਼ੌਂਕ ਨਹੀਂ, ਪੁਲਿਸ ਨੂੰ ਭੰਡਣ ਦਾ ਕੋਈ ਸ਼ੌਂਕ ਨਹੀਂ। ਜਦੋਂ ਇਨਸਾਫ ਨਾ ਮਿਲੇ, ਬੋਲੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ ਕਿਰਤੀ ਲੋਕਾਂ ਦੀ ਆਵਾਜ਼ ਨੂੰ ਇਕਮੁੱਠ ਕਰਕੇ ਬੋਲੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ ਤੁਹਾਡੇ ਨਾਅਰਿਆਂ ਦੀ ਗੂੰਜ ਚਾਹੀਦੀ ਆ। ਇੱਥੇ ਦੀ ਬੀਬੀ ਸਾਬਕਾ ਸਰਪੰਚ ਕੁਲਦੀਪ ਕੌਰ ਆ, ਪਿੰਡ ਦੇ ਵਿੱਚ ਆਮ ਇਜਲਾਸ ਸੱਦ ਲਿਆ। ਉੱਥੇ ਬੀਬੀ ਕੁਲਦੀਪ ਕੌਰ ਸਾਬਕਾ ਸਰਪੰਚ ਦੀ ਵੀ ਕੁੱਟਮਾਰ ਕੀਤੀ ਗਈ, ਇਹਨਾਂ ਦੇ ਘਰਦਿਆਂ ਦੀ ਵੀ ਕੁੱਟਮਾਰ ਕੀਤੀ ਗਈ, ਇਹਦੇ ਨੌਜਵਾਨ ਪੁੱਤ ਦੀ ਕੁੱਟਮਾਰ ਕੀਤੀ ਗਈ। NDPS ਦਾ ਕੇਸ ਪਾਤਾ, ਗੋਲੀਆਂ ਦਾ ਕੇਸ ਪਾਤਾ। ਅੰਨ੍ਹੀ ਪੀਂਹਦੀ ਕੁੱਤੇ ਚੱਟਦੇ, ਕੌਣ ਕਹੇ ਰਾਣੀ ਅੱਗਾ ਢੱਕ। ਛਤਰ ਛਾਇਆ ਇਹ ਸਦਰ ਥਾਣਾ ਸੁਧਾਰ ਜਗਰਾਉਂ ਦੀ ਹੈ। ਸਾਨੂੰ ਸਾਥੀਆਂ ਦਾ ਸੀਗਾ ਵੀ ਆਪਾਂ ਐਸਐਸਪੀ ਦੇ ਧਰਨਾ ਮਾਰੀਏ। ਮੈਂ ਕਿਹਾ ਐਕਸ਼ਨ ਕਮੇਟੀ ਹੈਗੀ ਆ, ਐਕਸ਼ਨ ਕਮੇਟੀ ਬਣ ਜੂਗੀ। ਸਾਰੇ ਸਾਥੀ ਸਮਝਦਾਰ ਨੇ, ਜੋ ਅਗਲਾ ਫੈਸਲਾ ਹੋਊਗਾ। ਕਾਮਰੇਡ ਤਰਸੇਮ ਯੋਧਾ ਨੇ ਅਨੇਕਾਂ ਘੋਲ ਲੜਿਆ, ਕਤਲ ਹੋਇਆ ਦਲਿਤਾਂ ਦੇ। ਇੱਕ ਇੱਕ ਹਫ਼ਤਾ ਡੈੱਡ ਬੋਡੀ ਲੈ ਕੇ ਹੇਅਰਾਂ ਦੇ ਵਿੱਚ ਅਸੀਂ ਉਹ ਬੈਠੇ ਆ। ਉਹਨਾਂ ਦੋਸ਼ੀਆਂ ਨੂੰ ਫੜਾਇਆ ਸੀ, ਆਤਮ ਹੱਤਿਆ ਲਈ ਮਜਬੂਰ ਕੀਤਾ ਆਟੋ ਦੇ ਵਿੱਚ। ਉਹਦੀ ਡੈੱਡ ਬੋਡੀ ਰੱਖੀ 10 ਦਿਨ ਉੱਥੇ। ਦੋਸ਼ੀ ਚਾਰ ਸਰਪੰਚ ਥਾਣੇ ਫੜਾਏ ਸੀ।
ਅਸੀਂ ਹੁੱਲੜਬਾਜ਼ ਨਹੀਂ, ਅਸੀਂ ਡਿਸਿਪਲਿਨ 'ਚ ਰਹਿਣ ਵਾਲੇ ਹਾਂ। ਅਸੀਂ ਆਖਿਆ ਪਹਿਲਾਂ ਤਾਂ ਇੱਕ ਪੌੜੀ ਇੱਥੋਂ ਚੜ੍ਹੀਏ, ਸਦਰ ਥਾਣਾ ਜਗਰਾਉਂ ਦੇ ਪ੍ਰੋਟੈਸਟ ਕਰੀਏ। ਜਿਹੜਾ SHO Surjit Singh ਆ, ਬੇਸ਼ੱਕ ਇਸ ਟਾਈਮ ਬਿਮਾਰ ਆ, ਪਰ ਉਹ 2022 ਤੋਂ ਬਿਮਾਰ ਨਹੀਂ ਸੀ ਜਦ ਤੋਂ ਅੱਤਿਆਚਾਰ ਕਰ ਰਿਹਾ। ਅਸੀਂ ਇਨਸਾਫ ਲੈਣ ਲਈ ਆਏ ਆ, ਸਾਡੀ ਵੱਖ-ਵੱਖ ਜਥੇਬੰਦੀਆਂ ਨੇ। ਇਸ ਕਰਕੇ ਉਸ ਤੋਂ ਬਾਅਦ ਫੇਰ ਬੱਸ ਨਹੀਂ ਹੋਈ। ਜਸਪ੍ਰੀਤ ਸਿੰਘ ਤੇ ਕਾਤਲਾਂ ਨੇ ਹਮਲਾ ਕੀਤਾ, ਕਿਰਪਾਨ ਨਾਲ ਉਂਗਲ ਵੱਢੀ, ਕੋਈ ਸ਼ਾਰਪ ਸੱਟ ਨਹੀਂ, ਬਲੰਟ ਸੱਟ। ਹੁਣ 7 ਤਰੀਕ ਤੋਂ ਬੀਬੀ ਮਨਪ੍ਰੀਤ ਕੌਰ, ਮੁੰਡਾ ਅਮਨਪ੍ਰੀਤ, ਉਹਦੇ ਸਿਰ ਤੇ ਸੱਟ ਆ, ਖੱਬੇ ਅੱਖ ਦੀ ਨਿਗਾਹ ਕਮਜ਼ੋਰ ਹੋ ਗਈ, ਉਂਗਲ ਤੇ ਕਿਰਪਾਨ ਵੱਜੀ ਆ, ਉਹਦਾ ਕੋਈ ਸ਼ਾਰਪ ਟੱਚ ਨਹੀਂ, ਬਲੰਟ ਸੱਟ ਆ, 325 ਦਾ ਵਾਧਾ ਕਰਤਾ। ਗਰੀਬ ਸੱਟਾਂ ਨੇ, ਉਹਦੀ ਅਜੇ ਤੱਕ ਰਿਪੋਰਟ ਨਹੀਂ ਆਈ। 29 ਤਰੀਕ ਤੱਕ ਛੁੱਟੀ ਤੇ ਆ। ਇਹਨਾਂ ਨੇ ਗਿਣ ਮਿੱਥ ਕੇ 26 ਤਰੀਕ ਲੈ ਲਈ। 7 ਤਰੀਕ ਤੋਂ ਅੱਜ ਦੇਖ ਲਓ ਬਈ 24 ਤਰੀਕ ਹੋ ਗਈ, 14, 4, 18, 20 ਦਿਨ ਹੋ ਚੁੱਕੇ ਆ, ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ। ਡੇਢ ਡੇਢ ਘੰਟਾ ਪੁਲਿਸ ਨੂੰ ਉਡੀਕਦੇ ਸੀ। ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕਰਾਇਆ ਇਹ ਸੋਹੀਆਂ ਵਾਸੀਆਂ ਨੇ, ਉਸ ਫੈਕਟਰੀ ਦੇ ਮੂਹਰੇ ਇੱਕ ਕਿਸਮ ਦਾ ਧਰਨਾ ਲਾ ਕੇ ਬੈਠ ਕੇ ਤਾਂ ਦੋਸ਼ੀ ਗ੍ਰਿਫਤਾਰ ਕਰਾਇਆ। ਉਹਨੂੰ ਕਹੇ ਜਾਂਦੇ ਇੱਕ ਦੋਸ਼ੀ ਦਾ ਫੜ ਲਿਆ 20 ਦਿਨਾਂ ਦੇ ਵਿੱਚ। ਤੁਸੀਂ ਜਿਹਨੂੰ ਫੜਨਾ ਉਹਨੂੰ ਤਾਂ ਇੱਕ ਮਿੰਟ ਨਹੀਂ ਲਾਉਂਦੇ। ਬਾਬੇ ਨੇ ਪਰਚਾ ਪਾਉਣ ਲਈ ਸੱਦਿਆ ਚੌਂਕੀ ਮਾਨ, ਕਹਿੰਦੇ ਚੱਲ ਬੈਠ ਗੱਡੀ 'ਚ, ਸਦਰ ਥਾਣੇ 'ਚ ਜਰੇ ਪਰਚਾ ਦਰਜ ਕਰਤਾ। ਇਹ ਮਨਪ੍ਰੀਤ ਕੁੜੀ ਸਾਬਕਾ ਸਰਪੰਚ ਆ, ਬਲਾਕ ਦੇ ਵਿੱਚ ਇੱਜ਼ਤ ਆ, ਇਲਾਕੇ 'ਚ ਇੱਜ਼ਤ ਆ ਕੁਲਦੀਪ ਕੌਰ ਦੀ, ਮਿੰਟੋ ਮਿੰਟ ਇਹਨਾਂ ਦੇ ਪਰਚਾ ਦਰਜ ਕਰਤਾ। ਭਾਈ, ਇਨਸਾਫ ਲੈਣ ਦੀ ਖਾਤਰ ਜਨਤਾ 'ਚ ਜਾਣਾ ਪਊ। ਅੱਜ ਤਾਂ ਇੰਨੀ ਕੁ ਜਨਤਾ 'ਚ ਗਏ ਆ, ਇਨਸਾਫ ਨਾ ਮਿਲਿਆ ਫਿਰ ਇਲਾਕਿਆਂ ਦੇ ਵਿੱਚ ਜਲਸੇ ਕਰਾਂਗੇ, ਮੀਟਿੰਗਾਂ ਕਰਾਂਗੇ, ਫਿਰ DSP ਦੇ ਵੀ ਜਾਵਾਂਗੇ, ਫਿਰ SSP ਦੇ ਵੀ ਜਾਵਾਂਗੇ, ਐਕਸ਼ਨ ਕਮੇਟੀ ਬਣਾ ਕੇ ਵੱਡਾ ਪ੍ਰੋਟੈਸਟ ਵੀ ਕਰਾਂਗੇ। ਇੱਕੋ ਮਾਂ ਦਾ ਪੁੱਤ ਆ ਜਸਪ੍ਰੀਤ। ਜਿੱਦਣ ਪਰਚਾ ਹੋਇਆ, 5 ਦਿਨ ਉਹਦੀ ਮਾਂ ਰੋਂਦੀ ਰਹੀ। ਇੱਥੇ ਮਿਲੇ, ਮਾਂ ਰੋਣੋਂ ਨਾ ਹਟੀ, ਭੈਣਾਂ ਰੋਣੋਂ ਨਾ ਹਟੀਆਂ। ਬਈ ਹੁਣ ਡਰੀ ਜਾਂਦੀ ਸੀ, ਜਸਪ੍ਰੀਤ ਡਰੀ ਜਾਂਦਾ ਸੀ। ਕਹਿੰਦਾ ਚੌਂਕੀ ਮਾਨ ਜਦੋਂ ਜ਼ਮਾਨਤ ਕਰਾਉਣ ਗਏ, ਮੇਰੇ ਤੇ ਪਰਚਾ ਦਰਜ ਕਰਾਉਣਾ। ਮੈਂ ਜਸਪ੍ਰੀਤ ਡਰੀਂ ਨਾ, ਅੱਜ ਪਰਚਾ ਦਰਜ ਕਰਾ ਤਾ, ਮੈਂ ਨਾਲ ਜਾਊਂਗਾ ਤੇਰੇ। ਜੇ ਪਰਚਾ ਦਰਜ ਕਰਾ ਤਾ ਦੂਜੇ ਦਿਨ ਥਾਣਾ ਘੇਰਾਂਗੇ, ਪਰ ਇਹਦੀ ਜ਼ਮਾਨਤ ਲੈ ਲਈ। ਵੀਰੋ, ਇਨਸਾਫ ਲੈਣ ਲਈ ਇੱਥੇ ਆਏ ਆ। ਅਸੀਂ ਬੇਨਤੀ ਕਰਾਂਗੇ, ਸਾਰੇ ਜਥੇਬੰਦੀ ਦੇ ਆਗੂ ਨੂੰ ਬੁਲਾਵਾਂਗੇ। ਮੈਂ ਹੁਣ ਬੇਨਤੀ ਕਰਨਾ ਸਾਡੇ ਭਰਪੂਰ ਸਿੰਘ ਭੂਰਾ, ਜੋ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ, ਉਹ ਵੀ ਇਸ ਕੇਸ ਨੂੰ ਮੇਰੇ ਤੋਂ ਪਹਿਲਾਂ ਡੀਲ ਕਰਦੇ ਸੀ। ਅੱਜ ਇਹਨਾਂ ਦੇ ਵਿਚਾਰ ਸੀਗੇ ਵੱਖਰੇ। ਮੈਂ ਕਿਹਾ ਆਪਾਂ ਵਿਚਾਰ ਸਾਰੇ ਇਕੱਠੇ ਕਰ ਲੈਣੇ ਆ, ਜੋ ਸਾਂਝੀ ਰਾਏ ਹੋਊਗੀ, ਉਹ ਸਾਂਝੀ ਰਾਏ ਦੇ ਮੁਤਾਬਕ ਹੀ ਅਗਲਾ ਐਕਸ਼ਨ ਲਿਖਾਂਗੇ। ਹੁਣ ਮੈਂ ਬੇਨਤੀ ਕਰਦਾ ਭਰਪੂਰ ਸਿੰਘ ਸੱਜਾ ਨੂੰ ਆਪਣੇ ਵਿਚਾਰ ਰੱਖਣ।
ਐਮਐਲਏ ਰਿਹਾ, ਉਸ ਸਮੇਂ ਵੀ ਪੁਲਿਸ ਮਨਮਾਨੀਆਂ ਕਰਦੀ ਸੀ, ਭਾਵੇਂ ਦੂਜੇ ਪਾਸਿਓਂ ਵੀ ਕਤਲੇਆਮ ਹੁੰਦਾ ਸੀ, ਪਰ ਪੁਲਿਸ ਜ਼ਿਆਦਤੀਆਂ ਕਰਦੀ ਸੀ। ਉਸ ਸਮੇਂ ਵੀ ਅਸੀਂ ਧਰਨੇ ਮੁਜ਼ਾਹਰੇ ਲਾ ਕੇ, ਥਾਣੇ ਘੇਰ ਕੇ ਲੋਕਾਂ ਨੂੰ ਇਨਸਾਫ ਦਿਵਾਉਂਦੇ ਰਹੇ ਹਾਂ। ਇੱਕ ਧੱਕਾ ਨਹੀਂ, ਦੋ ਧੱਕੇ ਨਹੀਂ, ਅਣਗਿਣਤ ਧੱਕੇ ਸੀ। ਫਿਰ ਅਕਾਲੀ ਪਾਰਟੀ ਦੀ ਸਰਕਾਰ ਆ ਗਈ, ਫਿਰ ਵੀ ਧਰਨੇ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਨਾਂ ਬੜਾ ਵਧੀਆ ਆਮ ਆਦਮੀ, ਸਧਾਰਨ ਆਦਮੀ, ਆਮ ਆਦਮੀ ਰੁਲ ਰਿਹਾ, ਆਮ ਆਦਮੀ ਦੀ ਇੱਜ਼ਤ ਰੋਲੀ ਜਾ ਰਹੀ ਹੈ, ਧੱਕਾ ਹੋ ਰਿਹਾ, ਕਿਤੇ ਸੁਣਵਾਈ ਨਹੀਂ। ਮੈਂ ਤੁਹਾਨੂੰ ਦੱਸ ਦਿੰਦਾ ਵੀ ਜੇ ਕਿਤੇ ਕੋਈ ਪੁਲਿਸ ਨਾਂ ਦੀ ਚੀਜ਼ ਹੁੰਦੀ ਇਨਸਾਫ ਦੇਣ ਵਾਲੀ, ਤਾਂ ਤੁਹਾਨੂੰ ਇੱਥੇ ਬੈਠਣ ਦਾ ਮੌਕਾ ਨਾ ਮਿਲਦਾ। ਤੁਸੀਂ ਬੈਠੇ ਹੋ, ਇਹਨਾਂ ਦਾ ਭੁਲੇਖਾ ਵੀ ਇਹ 2-4 ਮਿੰਟ ਬੋਲਣਗੇ ਤੇ ਚਲੇ ਜਾਣਗੇ। ਮੈਂ ਤੁਹਾਤੋਂ ਇਹ ਵਿਚਾਰ ਲੈਣਾ ਚਾਹੁੰਦਾ, ਅਖਤਿਆਰ ਲੈਣਾ ਚਾਹੁੰਦਾ ਵੀ ਕੀ ਆਪਾਂ ਇਹ ਗੱਲ ਸੁਣਾਉਣ ਦੀ ਖਾਤਰ ਜਿੰਨੀ ਸਾਡੀ ਤਾਕਤ ਚਾਹੀਦੀ, ਹਲੇ ਤਾਕਤ ਨਹੀਂ ਹੈ, ਉਹਦੇ ਵਾਸਤੇ ਤਿਆਰ ਹੋ? ਧੱਕਾ ਹੋਇਆ, ਜ਼ੁਲਮ ਹੋਇਆ, ਅਤਿਆਚਾਰ ਹੋਇਆ, ਪੁਲਿਸ ਵੀ ਮੰਨਦੀ ਆ। ਇਹ ਅਤਿਆਚਾਰ ਉਹ ਨਹੀਂ ਕਰ ਰਿਹਾ, ਜੇ ਪਿੱਛੋਂ ਸ਼ਹਿ ਆ, ਪੁਲਿਸ ਨੇ ਲੰਬਾ ਰੱਸਾ ਦਿੱਤਾ ਹੋਇਆ, ਤਾਂ ਇਹ ਅਤਿਆਚਾਰ ਹੋ ਰਿਹਾ। ਆਹ ਜਿਹੜਾ ਮੁੱਖ ਮੰਤਰੀ ਹੈ ਨਾ ਹੁਣ ਭਗਵੰਤ ਮਾਨ, ਇਹ ਐਮਪੀ ਸੀ। ਜਦੋਂ ਐਮਪੀ ਦੀਆਂ ਚੋਣਾਂ ਹੋਈਆਂ, ਬੜੇ ਲੋਕਾਂ ਨੇ ਵੋਟਾਂ ਪਾਈਆਂ ਇਹਨਾਂ ਨੂੰ। ਇੱਕ ਪਿੰਡ ਆ ਭੌਂਪੁਰ, ਮਾਛੀਵਾੜੇ ਕੋਲੇ, ਛੋਟਾ ਜਿਹਾ ਪਿੰਡ ਆ, ਬੋਹਾਪੁਰ ਵੀ ਕਹਿੰਦੇ ਉਹਨੂੰ। ਉੱਥੇ ਮੇਰੇ ਖਿਆਲ 350 ਵੋਟ ਸੀ, ਇਹਨਾਂ ਨੂੰ 300 ਵੋਟ ਪੈ ਗਈ, ਅਕਾਲੀਆਂ ਕਾਂਗਰਸੀਆਂ ਨੂੰ ਘੱਟ ਪਈ। ਉਹਦੇ 'ਚ ਮੂਹਰੇ ਸੀਗੇ ਦੋ ਰਮਦਾਸੀਆਂ ਦੇ ਮੁੰਡੇ, ਪੜ੍ਹਦੇ ਸੀ ਕਾਲਜ 'ਚ, ਬੜੇ ਸੋਹਣੇ ਸੁਨੱਖੇ, ਉੱਚੇ ਲੰਬੇ। ਉਹਨਾਂ ਦੇ ਇਲਾਕੇ ਦੇ ਅਕਾਲੀ ਸਰਪੰਚ ਨਾਲ ਤੂੰ ਤੂੰ ਮੈਂ ਮੈਂ ਸੀ। ਉਹਨਾਂ ਨੇ ਸਟੈਂਡ ਲਿਆ ਤੇ ਪਿੰਡ 'ਚੋਂ ਵੋਟਾਂ ਪਵਾਤੀਆਂ।
ਜਿਵੇਂ ਅੱਜ ਹੋ ਰਿਹਾ, ਉਹ ਅਕਾਲੀ ਸਰਪੰਚ ਨੇ ਉਹਨਾਂ ਤੇ ਦੋ ਤਿੰਨ ਪਰਚੇ ਦਰਜ ਕਰਾਤੇ। ਸਮਰਾਲੇ ਥਾਣੇ 'ਚ ਆ ਉਹ ਪਿੰਡ। ਉਹ ਵਿਚਾਰੇ ਡਰਦੇ ਭੱਜੇ, ਜਿਵੇਂ ਪਰਚਾ ਦਰਜ ਹੋ ਜੇ ਫਿਰ ਉਹਦੀ ਜ਼ਮਾਨਤ ਦੀ ਗੱਲ ਹੁੰਦੀ ਹੈ, ਜ਼ਮਾਨਤ ਨਹੀਂ ਸੀ ਹੁੰਦੀ। ਉਹ ਜਮਾਲਪੁਰ ਰਹਿਣ ਲੱਗ ਗਏ ਲੁੱਕ ਕੇ। ਸਰਪੰਚ ਨੂੰ ਪਤਾ ਲੱਗ ਗਿਆ, ਤਖਰਾਂ ਪਿੰਡ ਦਾ ਸਰਪੰਚ ਆ, ਵੀ ਉੱਥੇ ਮੁੰਡੇ ਲੁਕੇ ਹੋਏ ਨੇ। ਉਹੀ ਹਾਰਿਆ ਹੋਇਆ ਹਲਕਾ ਇੰਚਾਰਜ, ਜਿਵੇਂ ਆਹ ਹਾਰਿਆ ਹੋਇਆ ਹਲਕਾ ਇੰਚਾਰਜ ਆ, ਹਲਕਾ ਨਹੀਂ ਹਲਕਿਆ ਹੋਇਆ, ਉਹਨੇ SHO ਮਾਛੀਵਾੜੇ ਨੂੰ ਫੋਨ ਕੀਤਾ ਵੀ ਪੁਲਿਸ ਭੇਜ ਤੇ ਮੁੰਡੇ ਚੱਕ ਲਿਆ। ਉਹ ਆਮ ਆਦਮੀ ਪਾਰਟੀ ਦੇ ਵਰਕਰ ਸੀ, ਵਲੰਟੀਅਰ ਸੀ। SHO ਨੇ ਰਵਾਨਗੀ ਪਾਤੀ, ਨਾਲ ਹੌਲਦਾਰ ਭੇਜਤਾ। ਉਸ ਕੋਠੀ ਚਲੇ ਗਏ। ਉਹ ਦੋਨੇ ਭਰਾ ਸੀ, ਕੋਠੀ 'ਚ ਗੋਲੀਆਂ ਮਾਰ ਕੇ ਦੋਨੇ ਮੁੰਡੇ ਮਾਰਤੇ ਉੱਥੇ। ਫੇਰ ਟੈਲੀਵਿਜ਼ਨ ਤੇ ਪੱਟੀ ਚੱਲ ਪਈ ਵੀ ਪੁਲਿਸ ਮੁਕਾਬਲਾ ਹੋ ਗਿਆ। ਦੇਖੋ ਕਿੱਡੇ ਮਾਹਰ ਨੇ ਇਹ। ਅੱਜ ਵੀ ਜਿਵੇਂ ਕਹਿੰਦੇ ਆ, ਗੋਲੀ ਲੱਤ 'ਚ ਹੀ ਵੱਜਦੀ ਹੈ, ਗਿੱਟੇ 'ਚ ਹੀ, ਮੁਕਾਬਲੇ ਹੁੰਦੇ ਨੇ। ਲੋਕਾਂ ਦਾ ਦਬਾਅ ਪਿਆ, ਅਸੀਂ ਗਏ, SSP suspend ਹੋ ਗਿਆ, SHO ਤੇ ਪਰਚਾ ਦਰਜ ਹੋ ਗਿਆ। ਆਮ ਆਦਮੀ ਪਾਰਟੀ ਦੇ ਨਵੇਂ MP ਸੀ ਚਾਰੇ, ਫੂਲਕਾ ਹਾਰ ਗਏ ਸੀ ਇੱਥੋਂ। ਫੇਰ ਆਈ ਸੀ ਵੀ ਇਨਸਾਫ ਦਿਵਾਉਣਾ, ਅੰਦੋਲਨ ਕਰੀਏ। ਭਗਵੰਤ ਮਾਨ ਨੇ ਮੀਟਿੰਗ ਸੱਦੀ ਉੱਥੇ ਉਸ ਪਿੰਡ ਦੇ ਵਿੱਚ। ਮੈਂ ਗਿਆ, ਭਗਵੰਤ ਮਾਨ ਮੀਟਿੰਗ ਕਰਾ ਰਿਹਾ ਸੀ। ਲਓ ਜੀ, ਜੋਧਾ ਸਾਹਿਬ ਆ ਗਏ, ਹੁਣ ਆਪਾਂ ਐਕਸ਼ਨ ਕਮੇਟੀ ਬਣਾਉਣੀ ਆ। ਮੈਂ ਭਗਵੰਤ ਨੂੰ ਕਿਹਾ, ਇਹ ਐਕਸ਼ਨ ਕਮੇਟੀ ਨਹੀਂ ਚੱਲਣੀ। ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ ਵੀ ਇਹ ਬਖਤਾਵਰ ਨੇ, ਇਹ ਮੁੰਡੇ ਗਰੀਬ ਨੇ, ਉਹ ਇਲਾਕੇ ਦਾ ਤਕੜਾ ਸਰਪੰਚ ਆ, ਉਹਦੇ ਪਿੱਛੇ ਸਰਕਾਰ ਆ। ਚਲੋ ਜੀ, ਮੈਂ ਕਿਹਾ ਇਹ ਐਕਸ਼ਨ ਕਮੇਟੀ ਦੇ ਪੈਰ ਨਹੀਂ ਹੈ। ਮੈਂ ਉਹਨੂੰ ਕਿਹਾ ਐਕਸ਼ਨ ਕਮੇਟੀ ਬਣਾਵਾਂਗੇ ਭੋਗ ਤੇ। ਫਿਰ ਉੱਥੇ ਭੋਗ ਤੇ ਇਕੱਠ ਕੀਤਾ, ਸਾਰੀਆਂ ਪਾਰਟੀਆਂ ਦੇ ਆਗੂ ਆਏ ਪੰਜਾਬ ਦੇ। ਕਰੀਮਪੁਰੀ ਆਇਆ, ਬਾਜਵਾ ਆਇਆ ਕਾਂਗਰਸ ਦਾ, MLA ਆਏ, ਸਵਾਏ ਅਕਾਲੀਆਂ ਦੇ, ਲਕਸ਼ਮੀਕਾਂਤ ਚਾਵਲਾ ਆਈ, ਸੁਖਪਾਲ ਖਹਿਰਾ ਆਇਆ, ਮੰਗਤ ਰਾਮ ਪਾਸਲਾ ਆਇਆ, ਰਘੁਨਾਥ ਸਿੰਘ ਆਇਆ, ਅਸੀਂ ਵੀ ਸੀ, ਮੈਂ ਸਟੇਟ ਦਾ ਸੈਕਟਰੀ ਸੀ। ਐਲਾਨ ਕਰਤਾ ਵੀ ਅੰਦੋਲਨ ਕਰਾਂਗੇ ਆਪਾਂ।
ਐਕਸ਼ਨ ਕਮੇਟੀ ਬਣ ਗਈ, ਮੈਨੂੰ ਤੇ ਭਗਵੰਤ ਮਾਨ ਨੂੰ ਉਹਦਾ ਕਨਵੀਨਰ ਬਣਾਤਾ। 31 ਮੈਂਬਰੀ ਐਕਸ਼ਨ ਕਮੇਟੀ ਬਣ ਗਈ। ਅਸੀਂ ਮੀਟਿੰਗ ਸੱਦੀ ਪਹਿਲੀ, ਚਾਰ ਬੰਦੇ ਆਏ, ਭਗਵੰਤ ਮਾਨ, ਸੁਖਪਾਲ ਖਹਿਰਾ, ਇੱਕ ਹੋਰ। ਦੂਜੀ ਮੀਟਿੰਗ ਸੱਦੀ, ਮੈਂ ਤੇ ਸੁਖਪਾਲ ਖਹਿਰਾ ਰਹਿ ਗਏ। ਤੀਜੀ ਮੀਟਿੰਗ ਸੱਦੀ, ਮੈਂ ਇਕੱਲਾ ਹੀ ਰਹਿ ਗਿਆ। ਤੇ ਜਾ ਕੇ ਉਹਨਾਂ ਨੇ, ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਸੀ, ਮੁੰਡੇ ਮਾਰੇ ਸੀ, ਜਿਹੜਾ ਵਕੀਲ ਸੀ ਉਹਨਾਂ ਮੁੰਡਿਆਂ ਦਾ, ਉਹਨਾਂ ਦੇ ਚੈਂਬਰ ਜਾ ਕੇ ਕੋਈ ਹਮਲਾ ਕਰਤਾ। ਫਿਰ ਭਗਵੰਤ ਮਾਨ ਕਹਿਣ ਲੱਗਿਆ ਵੀ ਆਪਾਂ ਸਮਰਾਲਾ ਜਾਮ ਕਰਨਾ। ਮੈਂ ਕਿਹਾ, ਭਗਵੰਤ, ਜਾਮ ਨਹੀਂ ਹੋਣਾ। ਕਹਿੰਦਾ, ਨਹੀਂ, 20-30 ਹਜ਼ਾਰ ਬੰਦਾ ਮੈਂ ਲੈ ਆਊਂ, 5-4 ਹਜ਼ਾਰ ਤੁਸੀਂ ਲਿਆਇਓ। ਅਸੀਂ ਪਿੰਡਾਂ 'ਚ ਮੁਹਿੰਮ ਚਲਾਈ। ਪੰਜ ਛੇ ਬੰਦੇ ਸੀ, ਕਿਉਂਕਿ ਗਰੀਬ ਸੀ। ਸਾਨੂੰ ਇੱਕ ਪਿੰਡ 'ਚ ਘੇਰਾ ਪੈ ਗਿਆ, ਟੱਕਰ ਹੋਈ ਤੇ ਜਿਹਨਾਂ ਨੇ ਧਰਨਾ ਲਾਇਆ ਉੱਥੇ ਤੇ 1200 ਬੰਦਾ। ਪ੍ਰਤਾਪ ਬਾਜਵਾ ਉਹ ਕਾਂਗਰਸ ਦਾ ਪ੍ਰਧਾਨ ਸੀ, ਉਹ ਵੀ ਆ ਕੇ ਬੋਲਿਆ। ਮੈਂ ਉਦੋਂ ਹੀ ਕਹਿਤਾ, ਜਿੰਨੀ ਦੇਰ ਤੱਕ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਜਿੰਨੀ ਦੇਰ ਤੱਕ ਤੁਸੀਂ ਅੰਦਰੋਂ ਸਾਫ਼ ਨਹੀਂ ਹੈ, ਜਿੰਨੀ ਦੇਰ ਤੱਕ ਤੁਸੀਂ ਸਮਝਦੇ ਹੋ ਮੈਂ ਇਲੈਕਸ਼ਨ ਨਹੀਂ ਲੜਨੀ ਆ, ਲੋਕਾਂ ਨੂੰ ਇਨਸਾਫ ਨਹੀਂ ਮਿਲ ਸਕੂਗਾ। ਇਸ ਕਰਕੇ ਅੱਜ ਤੁਸੀਂ ਆਸ ਰੱਖ ਸਕਦੇ ਹੋ ਪਾਰਟੀਆਂ ਤੋਂ। ਸਿਆਸੀ ਪਾਰਟੀਆਂ ਨੂੰ ਪਤਾ ਨਹੀਂ ਵੀ ਪਿੰਡਾਂ 'ਚ ਕੀ ਹੋ ਰਿਹਾ, ਸੋਹੀਆਂ 'ਚ ਕੀ ਹੋਇਆ। ਇੱਥੇ ਕਾਂਗਰਸ ਨਹੀਂ ਹੈ, ਅਕਾਲੀ ਨਹੀਂ ਹੈ, ਬੀਜੇਪੀ ਨਹੀਂ ਹੈ, ਕਿਉਂਕਿ ਉਹਨਾਂ ਦਾ ਇੱਕੋ ਇੱਕ ਏਜੰਡਾ, ਇਲੈਕਸ਼ਨ ਜਿੱਤਣੀ। ਤੇ ਜਦੋਂ ਉਹਨਾਂ ਦੀ ਸਰਕਾਰ ਆਉਂਦੀ ਹੈ, ਉਹ ਵੀ ਇੱਕੋ ਕੰਮ ਕਰਨਾ ਕਰਦੇ ਆ। ਪੁਲਿਸ ਨੂੰ ਵਰਤਿਆ ਜਾ ਰਿਹਾ, ਟੂਲ ਦੇ ਤੌਰ ਤੇ ਵਰਤਿਆ ਜਾ ਰਿਹਾ। ਪੁਲਿਸ ਦੇ ਵੀ ਕਈ ਅਫਸਰ ਸਮਝਦੇ ਆ ਵੀ ਸਾਡੇ ਪਿੱਛੇ ਸਰਕਾਰ ਆ, ਤੇ ਜਦੋਂ ਪੁੱਠੀ ਪੈਂਦੀ ਆ, ਉਹ ਮੁੰਡਾ।